ਹੈਲੋ ਫਰੈਂਡਸ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਤੁਹਾਨੂੰ ਆਪਾਂ ਬਹੁਤ ਹੀ ਟੇਸਟੀ ਖੀਰ ਬਣਾਉਣ ਦਾ ਤਰੀਕਾ, ਜਿਹੜੀ ਘੁਲੀ ਘੁਲੀ ਖੀਰ ਆ ਤੇ ਆਪਣੇ ਚੌਲ ਵੀ ਘੁਲੇ ਘੁਲੇ ਆ ਤੇ ਦੁੱਧ ਵੀ ਪੂਰੀ ਫੁੱਲ ਫੈਟ ਵਾਲਾ ਮੈਂ ਲਿਆ ਤੇ ਬਹੁਤ ਹੀ ਟੇਸਟੀ ਆਪਣੀ ਖੀਰ ਬਣ ਕੇ ਰੈਡੀ ਹੋਈ ਆ। ਤੇ ਤੁਸੀਂ ਵੀ ਇਸ ਤਰ੍ਹਾਂ ਖੀਰ ਬਣਾ ਸਕਦੇ ਆ ਤੇ ਬਹੁਤ ਹੀ ਟੇਸਟੀ ਬਣੀ ਆ ਤੇ ਵਿੱਚ ਚੌਲਾਂ ਦੇ ਵਿੱਚ ਦੁੱਧ ਵੀ ਆਪਣਾ ਪੂਰਾ ਮਿਕਸ ਹੋਇਆ ਹੈ। ਕਈ ਵਾਰੀ ਆਪਣਾ ਖੀਰ ਹੁੰਦੀ ਹੈ, ਉਹ ਅੱਡ ਅੱਡ ਚੌਲ ਫਿਰਦੇ, ਤੇ ਤੁਹਾਨੂੰ ਦੱਸਦੀ ਹਾਂ ਮੈਂ ਕਿਸ ਤਰ੍ਹਾਂ ਬਣਾਈ ਆ। ਇਹਦੇ ਵਾਸਤੇ ਮੈਂ ਕੁੱਕਰ ਗੈਸ ਦੇ ਉੱਪਰ ਰੱਖਿਆ ਹੋਇਆ ਤੇ ਇੱਧਰ ਮੈਂ ਡੇਢ ਕਿਲੋ ਫੁੱਲ ਫੈਟ ਵਾਲਾ ਦੁੱਧ ਮੈਂ ਲਿਆ ਤੇ ਆਪਣੇ ਇੱਕ ਸੌ ਪੰਜਾਹ ਗ੍ਰਾਮ ਆਪਣੇ ਚੌਲ ਆ। ਇਹ ਆਪਣੇ ਛੋਟੇ ਚੌਲ ਆ, ਤੁਸੀਂ ਛੋਟੇ ਬਾਸਮਤੀ ਲੈ ਸਕਦੇ। ਇਹ ਖੀਰ ਬਣਾਉਣ ਵਾਲੇ ਸਪੈਸ਼ਲ ਆਪਣੇ ਚੌਲ ਆ, ਤੁਸੀਂ ਬਾਸਮਤੀ ਨਹੀਂ ਲੈਣੀ ਤੇ ਇਹ ਚੌਲ ਲੈਣੇ, ਤੁਸੀਂ ਟੋਟਾ ਵੀ ਲੈ ਸਕਦੇ ਆ। ਤੇ ਇਹ ਪੰਦਰਾਂ ਮਿੰਟ ਆਪਾਂ ਪਹਿਲਾਂ ਇਹਨਾਂ ਨੂੰ ਭਗੋ ਕੇ ਰੱਖਣਾ। ਤੇ ਆਪਾਂ ਤੁਹਾਨੂੰ ਅੱਜ ਕੁੱਕਰ ਦੇ ਵਿੱਚ ਦੱਸਦੇ ਹਾਂ। ਇਹ ਆਪਾਂ ਗੈਸ ਨੂੰ ਕਰ ਲੈਂਦੇ ਔਨ ਤੇ ਉੱਪਰ ਆਪਾਂ ਰੱਖ ਲਿਆ ਕੁੱਕਰ। ਇਹਦੇ ਵਿੱਚ ਜਿਹੜਾ ਆਪਾਂ ਦੁੱਧ ਪਾਇਆ, ਇਹ ਫੁੱਲ ਫੈਟ ਵਾਲਾ ਦੁੱਧ ਆ। ਇਹ ਆਪਣੀ ਮੱਝ ਦਾ ਦੁੱਧ ਲਿਆ ਵੇ ਆਪਾਂ ਤੇ ਇਹਨੂੰ ਆਪਾਂ ਗਰਮ ਹੋਣ ਵਾਸਤੇ ਰੱਖ ਦੇਣਾ। ਤੇ ਜੇ ਮੇਰੇ ਤੁਸੀਂ ਚੈਨਲ ਤੇ ਨਿਊ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜੋ ਵੀ ਮੈਂ ਨਵੀਂ ਵੀਡੀਓ ਪਾਵਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਆਪਾਂ ਦੁੱਧ ਗਰਮ ਕਰਨ ਵਾਸਤੇ ਰੱਖਤਾ ਤੇ ਜਦੋਂ ਆਪਣਾ ਦੁੱਧ ਗਰਮ ਹੋ ਗਿਆ, ਉਦੋਂ ਆਪਾਂ ਪੰਦਰਾਂ ਮਿੰਟ ਆਪਣੇ ਚੌਲ ਭਗੋਇਆਂ ਨੂੰ ਹੋ ਜਾਣਗੇ, ਉਦੋਂ ਆਪਾਂ ਵਿੱਚ ਜਿਹੜੇ ਚਾਵਲ ਪਾ ਦੇਣੇ ਆ। ਇਹ ਆਪਾਂ ਦੁੱਧ ਗਰਮ ਹੋਣ ਵਾਸਤੇ ਰੱਖਿਆ ਹੋਇਆ ਤੇ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਮੈਂ ਥੋੜ੍ਹਾ ਥੋੜ੍ਹਾ ਆਪਾਂ ਜਿਹੜਾ ਆਪਣਾ ਖੁਰਚਣਾ ਉਹ ਚਲਾ ਦੇਵਾਂਗੇ। ਤੇ ਹੁਣ ਜਿਹੜੇ ਇਹ ਚੌਲ ਆਪਾਂ ਭਗੋਏ ਵੇ ਆ, ਤੇ ਜਦੋਂ ਆਪਣੇ ਪੰਦਰਾਂ ਮਿੰਟ ਹੋ ਗਏ, ਹੁਣ ਆਪਣੇ ਪੰਦਰਾਂ ਮਿੰਟ ਹੋ ਗਏ ਆ ਚੌਲਾਂ ਨੂੰ, ਤੇ ਆਪਾਂ ਇਹਦੇ ਵਿੱਚ ਜਿਹੜੇ ਚਾਵਲ ਆ ਉਹ ਦੁੱਧ ਦੇ ਵਿੱਚ ਪਾ ਦੇਣੇ ਆ। ਦੁੱਧ ਨੂੰ ਵੀ ਸੇਕ ਥੋੜ੍ਹਾ ਜਿਹਾ ਲੱਗ ਗਿਆ, ਵੀ ਜ਼ਿਆਦਾ ਠੰਡੇ ਦੁੱਧ ਤੁਸੀਂ ਚੌਲ ਨਹੀਂ ਪਾਉਣੇਗੇ। ਇਹ ਦੇਖੋ ਜੀ, ਮੈਂ ਪੰਦਰਾਂ ਮਿੰਟ ਭਿਉਂ ਕੇ ਪਹਿਲਾਂ ਰੱਖੇ ਹੋਏ ਚਾਵਲ ਤੇ ਬਹੁਤ ਹੀ ਸਵਾਦਿਸ਼ਟ ਖੀਰ ਬਣ ਕੇ ਆਪਣੀ ਤਿਆਰ ਹੋਊਗੀ। ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਣਾ। ਤੇ ਹੁਣ ਇਹਦੇ ਵਿੱਚ ਆਪਾਂ ਆਪਣੀ ਜਿਹੜਾ ਕੜਛੀ ਉਹ ਚਲਾ ਦੇਣੀ ਆ। ਪਹਿਲਾਂ ਜਦੋਂ ਤੁਸੀਂ ਚਾਵਲਾਂ ਨੂੰ ਭਿਉਂ ਕੇ ਰੱਖਣਾ, ਉਹ ਦੋ ਤਿੰਨ ਵਾਰੀ ਤੁਸੀਂ ਧੋ ਲੈਣਾ ਚੰਗੀ ਤਰ੍ਹਾਂ, ਫਿਰ ਇਹਨੂੰ ਪਾਣੀ ਦੇ ਵਿੱਚ ਭਿਉਂ ਕੇ ਰੱਖਣਾ ਚੌਲਾਂ ਨੂੰ। ਇਹ ਆਪਾਂ ਸਾਰੇ ਜਿਹੜੇ ਚੌਲ ਆ ਉਹ ਵਿੱਚ ਪਾ ਦਿਆਂਗੇ ਦੁੱਧ ਦੇ।
ਤੇ ਆਪਾਂ ਦੁੱਧ ਦੇ ਵਿੱਚ ਹੀ ਮਿਕਸ ਕਰ ਦਿਆਂਗੇ ਚੌਲ ਇਸ ਤਰ੍ਹਾਂ ਨਾਲ। ਤੁਸੀਂ ਜਿਹੜੀ ਇਹ ਖੀਰ ਬਣਾਉਣੀ ਆ, ਆਪਾਂ ਇਹ ਕੁੱਕਰ ਦੇ ਵਿੱਚ ਬਣਾ ਰਹੇ ਹਾਂ ਤੇ ਨਾਲੇ ਬਣ ਕੇ ਛੇਤੀ ਆਪਣੀ ਰੈਡੀ ਹੋ ਜਾਂਦੀ ਹੈ ਕੁੱਕਰ ਦੇ ਵਿੱਚ। ਤੁਸੀਂ ਮੈਂ ਕਿਸ ਤਰ੍ਹਾਂ ਕੁੱਕਰ ਦੇ ਵਿੱਚ ਬਣਾਈ ਇਹ ਤੁਹਾਨੂੰ ਮੈਂ ਦੱਸਦੀ ਹਾਂ, ਤੇ ਵੀਡੀਓ ਨੂੰ ਫੁੱਲ ਵਾਚ ਕਰਨਾ। ਮੈਂ ਤੁਹਾਨੂੰ ਟ੍ਰਿਕ ਦੱਸਦੀ ਹਾਂ ਵੀ ਕਿਸ ਤਰ੍ਹਾਂ ਆਪਾਂ ਕੁੱਕਰ ਦੇ ਵਿੱਚ ਖੀਰ ਬਣਾਉਣੀ ਆ। ਤੁਸੀਂ ਦੇਖ ਸਕਦੇ ਹੋ, ਮੈਂ ਥੋੜ੍ਹਾ ਥੋੜ੍ਹਾ ਕਰਕੇ ਇਹ ਆਪਣਾ ਕੜਛੀ ਦੇ ਨਾਲ ਹਿਲਾਈ ਜਾਂਦੀ ਹਾਂ, ਕਿਉਂਕਿ ਆਪਣੇ ਚੌਲ ਆ ਜਿਹੜੇ ਉਹ ਥੱਲੇ ਤਾਂ ਨਹੀਂ ਲੱਗਦੇ, ਕਿਉਂਕਿ ਕੁੱਕਰ ਦਾ ਜਿਹੜਾ ਜਿਹੜਾ ਥੱਲਿਓਂ ਬਹੁਤ ਜ਼ਿਆਦਾ ਹੈਵੀ ਆ ਆਪਣਾ। ਇਹ ਆਪਾਂ ਜਿੰਨਾ ਚਿਰ ਆਪਣੀ ਉਬਾਲੀ ਨਹੀਂ ਆਉਂਦੀ ਉਨਾ ਚਿਰ ਆਪਾਂ ਢੱਕਣ ਨਹੀਂ ਲਾਉਣਾ। ਫਿਰ ਤੁਹਾਨੂੰ ਦੱਸਦੀ ਹਾਂ, ਜਦੋਂ ਆਪਣੀ ਉਬਾਲੀ ਆਉਣ ਲੱਗ ਪਈ ਉਦੋਂ ਆਪਾਂ ਕੁੱਕਰ ਦਾ ਢੱਕਣ ਲਾਉਣਾ, ਉਨਾ ਚਿਰ ਪਹਿਲਾਂ ਤੁਸੀਂ ਢੱਕਣ ਕੁੱਕਰ ਦਾ ਨਹੀਂ ਲਾਉਣਾ। ਆਪਾਂ ਹੁਣ ਉਬਾਲੀ ਦਾ ਇੰਤਜ਼ਾਰ ਕਰ ਰਹੇ ਹਾਂ ਵੀ ਜਦੋਂ ਆਪਣੇ ਚੌਲਾਂ ਨੂੰ ਉਬਾਲੀ ਆਉਣ ਲੱਗ ਪਈ ਆ ਉਦੋਂ ਆਪਾਂ ਕੁੱਕਰ ਦਾ ਢੱਕਣ ਲਾਂਗੇ। ਦੇਖ ਸਕਦੇ ਆ ਤੁਸੀਂ ਆਪਣੇ ਚੌਲ ਜਿਹੜੇ ਉਹ ਰਿੱਝਣ ਲੱਗ ਪਏ ਆ, ਤੇ ਹੁਣ ਆਪਾਂ ਇਹਦੇ ਉੱਪਰ ਢੱਕਣ ਲਾਵਾਂਗੇ। ਤੁਹਾਨੂੰ ਵੀਡੀਓ ਦੇ ਵਿੱਚ ਦਿਸ ਰਹੇ ਆ ਵੀ ਆਪਣੇ ਚੌਲ ਆ ਜਿਹੜੇ ਉਹ ਰਿੱਝ ਰਹੇ ਆ, ਤੇ ਹੁਣ ਆਪਾਂ ਇਹਦੇ ਢੱਕਣ ਲਾ ਦੇਣਾ। ਇਹਨੂੰ ਤੁਸੀਂ ਢੱਕਣ ਲਾ ਕੇ ਇਹਨੂੰ ਇੱਕ ਵਿਸਲ ਮਰਾਉਣੀ ਆ। ਜਦੋਂ ਆਪਣੀ ਇੱਕ ਵਿਸਲ ਆ ਜੂਗੀ ਉਦੋਂ ਤੁਸੀਂ ਜਿਹੜੀ ਗੈਸ ਆ ਉਹ ਜਮਾਂ ਸਿਮ ਕਰ ਦੇਣੀ ਆ। ਤੁਸੀਂ ਸਿਮ ਗੈਸ ਦੇ ਉੱਤੇ ਰੱਖਣੇ ਆ। ਇਹ ਮੈਂ ਹੁਣ ਗੈਸ ਕਰ ਲਈ, ਇਹਦੇ ਉੱਪਰ ਮੈਂ ਤਵਾ ਰੱਖਿਆ। ਜੇ ਇਹ ਗੈਸ ਆਪਣੀ ਥੋੜ੍ਹੀ ਜਿਹੀ ਜ਼ਿਆਦਾ ਚੱਲ ਰਹੀ ਹੈ ਤੇ ਉੱਪਰ ਤੁਸੀਂ ਤਵਾ ਰੱਖ ਕੇ ਤੇ ਫੇਰ ਤੁਸੀਂ ਇਹਨੂੰ ਬਣਾ ਸਕਦੇ ਆ, ਕਿਉਂਕਿ ਥੋੜ੍ਹੀ ਜਿਹੀ ਧੀਮੀ ਅੱਗ ਦੇ ਉੱਪਰ ਜਿੰਨੇ ਇਹ ਚੌਲ ਪੱਕਣਗੇ, ਆਪਣੀ ਇੱਕ ਵਿਸਲ ਵੱਜ ਗਈ ਆ। ਤੇ ਇਹ ਆਪਣਾ ਹੁਣ ਆਪਾਂ ਗੈ ਤਵਾ ਰੱਖ ਲਿਆ ਤੇ ਤਵਾ ਇਹਨੂੰ ਆਪਾਂ ਗਰਮ ਕਰ ਲਿਆ ਸੀਗਾ, ਤੇ ਉੱਪਰ ਮੈਂ ਇਹਦੇ ਗੈਸ ਸੌਰੀ ਕੁੱਕਰ ਰੱਖਤਾ। ਤੇ ਤੁਸੀਂ ਅੱਗ ਦਾ ਜਿਹੜੇ ਫਲੇਮ ਆ ਉਹ ਜਮਾਂ ਘੱਟ ਕਰਨੀ ਆ।
ਗੈਸ ਆਪਾਂ ਬੰਦ ਕਰਤੀ, ਅੱਗ ਜੇ ਤੁਸੀਂ ਢੱਕਣ ਨਹੀਂ ਖੋਲ੍ਹਣਾ, ਥੋੜ੍ਹਾ ਉੱਪਰ
ਕਈ ਵਾਰੀ ਆਪਣੇ ਤਿੰਨ ਚੁੱਲ੍ਹੇ ਹੁੰਦੇ ਆ, ਉਹਦੇ 'ਚ ਇੱਕ ਬਰਨਰ ਬਿਲਕੁਲ ਹੀ ਛੋਟਾ ਹੁੰਦਾ, ਤੁਸੀਂ ਉਹਦੇ 'ਤੇ ਵੀ ਬਣਾ ਸਕਦੇ ਆ, ਕਿਉਂਕਿ ਇਹ ਮੇਰਾ ਬਰਨਰ ਦੋ ਚੁੱਲ੍ਹਿਆਂ ਵਾਲਾ ਚੁੱਲ੍ਹਾ ਹੈ ਤੇ ਇਹ ਬਰਨਰ ਵੀ ਥੋੜ੍ਹਾ ਜਿਹਾ ਵੱਡਾ ਹੈ, ਤੇ ਮੈਂ ਤਾਂ ਕਰਕੇ ਇਹਦੇ ਥੱਲੇ ਤਵਾ ਰੱਖਤਾ।
ਹੁਣ ਆਪਾਂ ਆਹਿਸਤਾ ਆਹਿਸਤਾ ਹਿਲਾਵਾਂਗੇ।
ਇਹ ਤਵੇ ਦੇ ਸੇਕ ਨਾਲ ਹੌਲੀ ਹੌਲੀ ਰਿੱਝੂਗੀ ਤੇ ਬਹੁਤ ਹੀ ਵਧੀਆ ਆਪਣੀ ਜਿਹੜੀ ਖੀਰ ਬਣ ਕੇ ਉਹ ਤਿਆਰ ਹੋ ਜੂਗੀ। ਤੁਸੀਂ ਦੇਖ ਸਕਦੇ ਇੱਥੇ ਆਹ ਦੇਖੋ ਜੀ, ਬਣੀ ਪਈ ਆਪਣੀ ਜਮਾਂ ਮਲਾਈ ਵਰਗੀ kheer। ਨਹੀਂ ਤਾਂ ਆਪਾਂ ਨੂੰ ਕੜਛੀ ਮਾਰਨੀ ਪੈਂਦੀ। ਤੁਸੀਂ ਦੇਖ ਸਕਦੇ ਆ ਪੂਰੀ ਤਰ੍ਹਾਂ ਘੁਲ ਗਈ ਆ। ਤੁਸੀਂ ਮੇਰੇ ਤਰੀਕੇ ਨਾਲ ਬਣਾਓਗੇ ਤਾਂ ਬਹੁਤ ਹੀ ਵਧੀਆ kheer ਬਣੂਗੀ ਆਪਣੀ। ਇਹ ਆਪਣੇ ਦਸਾਂ ਮਿੰਟਾਂ ਵਿੱਚ ਹੀ ਬਣ ਕੇ ਰੈਡੀ ਹੋ ਜਾਂਦੀ ਆ। ਹੁਣ ਇਹਦੇ ਵਿੱਚ ਆਪਾਂ ਕਾਜੂ, ਬਦਾਮ ਤੇ ਕਿਸ਼ਮਿਸ਼ ਉਹ ਪਾ ਦਿਆਂਗੇ। ਤੁਸੀਂ ਚੀਨੀ ਪਹਿਲਾਂ ਨਹੀਂ ਪਾਉਣੀ ਗੀ ਇਹਦੇ ਵਿੱਚ, ਚੀਨੀ ਤੁਸੀਂ ਬਾਅਦ ਵਿੱਚ ਹੀ ਪਾਉਣੀ ਹੈ, ਕਿਉਂਕਿ ਆਪਣੀ ਜਿਹੜੀ kheer ਆ ਉਹ ਗਰਮ ਆ ਤੇ ਉਹ ਵਿੱਚ ਹੀ ਆਪਣੇ ਘੁਲ ਜੂਗੀ ਜਿਹੜੀ ਚੀਨੀ ਆ। ਇਹ ਆਪਾਂ ਸਾਰਾ ਆਪਣੇ ਡਰਾਈ ਫਰੂਟ ਆ ਜਿਹੜੇ ਉਹ ਆਪਾਂ ਪਾ ਦਿਆਂਗੇ। ਇਹ ਮੈਂ ਸਾਰੇ ਡਰਾਈ ਫਰੂਟ ਪਾ ਕੇ ਤੇ ਵਿੱਚ ਇਹਦੇ ਆਪਾਂ ਕੜਛੀ ਮਾਰ ਦਿਆਂਗੇ। ਤੁਸੀਂ ਦੇਖ ਸਕਦੇ ਆ ਕਿੰਨੀ ਵਧੀਆ ਇਹ ਬਣ ਕੇ ਆਪਣੀ ਰੈਡੀ ਹੋਈ ਆ। ਚੀਨੀ ਤੁਸੀਂ ਬਾਅਦ ਦੇ ਵਿੱਚ ਪਾਉਣੀ ਆ। ਇਹ ਆਪਾਂ ਡਰਾਈ ਫਰੂਟ ਪਾਤੇ ਆ ਪਹਿਲਾਂ, ਬਾਅਦ ਵਿੱਚ ਆਪਾਂ ਚੀਨੀ ਪਾਵਾਂਗੇ। ਹੁਣ ਦੇਖੋ ਜੀ, ਆਪਾਂ ਇੰਨੀ ਕੁ ਚੀਨੀ ਪਾ ਦੇਣੀ ਆ। ਇਹਦੇ ਵਿੱਚ ਆਪਾਂ ਕੜਛੀ ਚਲਾ ਦੇਣੀ ਆ ਤੇ ਆਪਣੀ kheer ਬਣ ਕੇ ਰੈਡੀ ਹੋ ਗਈ ਆ। ਤੁਸੀਂ ਠੰਡੀ ਵੀ ਖਾ ਸਕਦੇ ਆ, ਗਰਮ ਵੀ ਖਾ ਸਕਦੇ ਆ, ਇਹ ਦੋਨੇ ਤਰ੍ਹਾਂ ਹੀ ਬਹੁਤ ਟੇਸਟੀ ਲੱਗਦੀ ਆ। ਇਹ ਹੁਣ ਆਪਣੀ kheer ਖਾਣ ਦੇ ਰੈਡੀ ਹੋ ਗਈ ਹੈ, ਕਿਉਂਕਿ ਮੈਨੂੰ ਤਾਂ ਗਰਮ ਵੀ ਵਧੀਆ ਲੱਗੀ ਤੇ ਠੰਡੀ ਵੀ ਬਹੁਤ ਵਧੀਆ ਲੱਗੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਕਮੈਂਟ ਵੀ ਜ਼ਰੂਰ ਕਰਨਾ ਵੀ ਤੁਹਾਨੂੰ ਕਿਸ ਤਰ੍ਹਾਂ ਮੇਰੀ ਵੀਡੀਓ ਲੱਗੀ। ਇਸ ਤਰ੍ਹਾਂ ਤੁਸੀਂ kheer ਜ਼ਰੂਰ ਬਣਾ ਕੇ ਦੇਖਣੀ, ਤੁਹਾਨੂੰ ਬਹੁਤ ਹੀ ਜ਼ਿਆਦਾ ਟੇਸਟੀ ਲੱਗੂਗੀ। ਤੁਸੀਂ ਜ਼ਿਆਦਾ ਤੇਜ਼ ਗੈਸ ਤੇ ਨਹੀਂ ਧਰਨੀ। Thank you for watching.